ਸਰ ਜੀ ਅੱਜ ਪਿੰਡ ਮਰੋੜੀ ਕੀ ਕਾਰਵਾਈ ਚੋਂਦੀ ਆਏ ਹਾਂ ਜੀ ਅੱਜ ਜੀ ਯੁੱਧ ਨਸ਼ਾ ਵਿਰੁੱਧ ਜਿਹੜੀ ਪੰਜਾਬ ਸਰਕਾਰ ਵੱਲੋਂ ਮਾਨਯੋਗ ਸੀਮ ਸਾਹਿਬ ਵੱਲੋਂ ਡਰੱਗਸ ਸਮਗਲਿੰਗ ਦੇ ਖਿਲਾਫ ਇਹ ਵਾਰ ਚੱਲ ਰਿਹਾ ਹੈ ਉਸੇ ਲੜੀ ਦੇ ਤਹਿਤ ਸਾਡੇ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਦੇ ਦਿਸ਼ਾ ਨਿਰਦੇਸ਼ੇ ਅਸੀਂ ਵਾਰ ਫੂਟਿੰਗ ਤੇ ਸਮਾਣਾ ਸਬਡਿਵੀਜ਼ਨ ਦੇ ਸਾਰੇ ਐਸਐਚਓ ਸਾਹਿਬਾਨ ਸਾਰੇ ਪੁਲਿਸ ਕਰਮਚਾਰੀ ਡਿਊਟੇ ਹੋਏ ਆ ਤੇ ਬੜੇ ਚੰਗੀ ਤਰ੍ਹਾਂ ਇਹਦੇ ਵਿੱਚ ਇੱਕ ਕਾਰਵਾਈ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੂਗਾ ਵੀ ਐਸ ਐਚਓ सदर ਸਮਾਣਾ ਨੇ ਕੀਤੀ ਹੈ ਇੱਕ ਅਮਰਜੀਤ ਸਿੰਘ ਸਨ ਉਹ ਪੁੱਤਰ ਦਲਵੀਰ ਸਿੰਘ ਵੀਰਾ ਪਿੰਡ ਮਰੋੜੀ ਜੋ ਕਿ ਸਾਡਾ ਇੱਕ ਹੌਟਸਪੌਟ ਵੀ ਹੈ ਉਹਦਾ ਅਸੀਂ ਇੱਕ ਕੇਸ ਬਣਾ ਕੇ ਪ੍ਰੋਪਰਟੀ ਫੋਰਫੀਚਰ ਦਾ ਕੰਪਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਸੀ ਜੋ ਕਿ ਅੱਜ ਐਕਸੈਪਟ ਹੋ ਕੇ ਸਾਡੇ ਕੋਲ ਆ ਗਿਆ ਅਸੀਂ ਇਹਨਾਂ ਦੀ ਪ੍ਰੋਪਰਟੀ ਫ੍ਰੀਜ਼ਿੰਗ ਦੀ ਜਿਹੜੇ ਆਰਡਰ ਨੇ ਉਹਨਾਂ ਦੇ ਪਰਿਵਾਰ ਨੂੰ ਕਾਪੀ ਵੀ ਸਬਮਿਟ ਕਰਤੀ ਹੈ ਤੇ ਇੱਕ ਇਹਨਾਂ ਦੇ ਪੇਸਟ ਵੀ ਕਰਦਾ ਹੈ ਜਿਹੜਾ ਅਮਰਜੀਤ ਸਿੰਘ ਹੈ ਇਹਦੇ ਖਿਲਾਫ ਕਈ ਕਮਰਸ਼ੀਅਲ ਮੁਕਦਮੇ ਹਨ ਤੇ ਉਹਨਾਂ ਚੋਂ ਜਿਹੜੇ ਦੋ ਵੱਡੇ ਮੁਕਦਮੇ ਹਨ ਇੱਕ ਤਾਂ 85 ਕਿਲੋ ਭੁੱਕੀ ਚੂਰਾ ਪੋਸਟ ਦਾ ਸਿਟੀ ਸਮਾਨ ਇਹਦਾ ਤੇ ਇੱਕ 140 ਕਿਲੋ ਭੁੱਕੀ ਚੂਰਾ ਪੋਸਟ ਦਾ ਰਾਜਸਥਾਨ ਦੇ ਜਤੌਰਗੜ ਜ਼ਿਲ੍ਹੇ ਦਾ ਹੈ ਅਸੀਂ ਬਾਕੀ ਵੀ ਜਿੰਨੇ ਵੀ ਨਸ਼ਾ ਸਮਗਲਰ ਨੇ ਸਪਲਾਇਰ ਨੇ ਪੈਡਲਰ ਨੇ ਸਭ ਨੂੰ ਸਾਡੇ ਪਟਿਆਲਾ ਪੁਲਿਸ ਵੱਲੋਂ ਆਹੀ ਚੇਤਾਵਨੀ ਦੇਣਾ ਚਾਹਾਂਗੇ ਵੀ ਇਹ ਜਿਹੜਾ ਗੁਰਪਤੰਦ ਦਾ ਇਹਨੂੰ ਬੰਦ ਕਰੋ ਲੋਕਾਂ ਦੀ ਜ਼ਿੰਦਗੀ ਤਬਾਹ ਕਰਨਾ ਬੰਦ ਕਰੋ ਤੇ ਮੁੱਖ ਤਰ੍ਹਾਂ ਵਿੱਚ ਆ ਕੇ ਮਿਹਨਤ ਮਜ਼ਦੂਰੀ ਕਰੋ ਜਾਂ ਕੰਮ ਕਰ ਕੋਈ ਨਾ ਕੋਈ ਆਪਦਾ ਕਿੱਤਾ ਫੜ ਕੇ ਤੇ ਚੰਗਾ ਕੰਮ ਕਰੋ ਧੰਨਵਾਦ ਜੀ